ਦੇਸ਼ ਵਾਸੀਓ ਮਿੱਤਰੋ ਮਿਹਰਬਾਨੋ, ਤੁਹਾਡਾ ਧਰਮ ਬਚਾਇਆ ਤਾਂ ਖਾਲਸੇ ਨੇ। ਕਾਲੀ ਤਵੀ ਵਰਗੇ ਤੁਹਾਡੇ ਚਿਹਰਿਆਂ ਤੇ ਸੂਹਾ ਰੰਗ ਚੜਾਇਆ ਤਾਂ ਖਾਲਸੇ ਨੇ। ਉਹ ਆਪ ਫਾਂਸੀਆਂ ਦੇ ਤਖਤੇ ਝੂਟ ਕੇ ਤੇ ਦਿੱਲੀ ਤਖਤ ਦਵਾਇਆ ਤਾਂ ਖਾਲਸੇ ਨੇ। ਤੁਹਾਡੇ ਮੋਏ ਇਤਿਹਾਸ ਦੇ ਪੰਨਿਆਂ ਨੂੰ ਜੂਣ ਜੋਗਾ ਬਣਾਇਆ ਤਾਂ ਖਾਲਸੇ ਨੇ। ਜੂਣ ਜੋਗਾ ਬਣਾਇਆ ਤਾਂ ਖਾਲਸੇ ਨੇ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਮਹਾਨ ਆਤਮਾ ਬ੍ਰਹਮ ਗਿਆਨੀ ਬਾਬਾ ਨਿਹੰਗ ਸਿੰਘ ਜੀ ਦੇ ਪਾਵਨ ਪਵਿੱਤਰ ਦਰਬਾਰ ਤੇ ਸਾਲਾਨਾ ਗੁਰਮਤਿ ਸਮਾਗਮ ਦੇ ਦੂਜੇ ਦਿਨ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਖਾਲਸਾ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਮਾਣ ਸੰਗਤਾਂ ਨੇ ਮਾਇਆ ਦੇ ਰੂਪ ਵਿੱਚ ਭੇਜਿਆ ਹੈ। ਸਟੇਜ ਤੇ ਬੈਠੇ ਹੋਏ ਬਾਬਾ ਸਰਜੀਤ ਸਿੰਘ ਜੀ, ਭਾਈ ਕੇਵਲ ਸਿੰਘ ਜੀ, ਭਾਈ ਪੰਜਾਬ ਸਿੰਘ ਜੀ ਔਰ ਮੇਰੇ ਛੋਟੇ ਵੀਰ ਭਾਈ ਸ਼ਮਸ਼ੇਰ ਸਿੰਘ ਜੀ, ਕਾਕਾ ਗੁਰਪ੍ਰਤਾਪ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਬੇਅੰਤ ਮਾਇਆ ਅਰਦਾਸ ਕਰਵਾਉਂਦੇ ਨੇ। ਭਾਈ ਸੁੱਚਾ ਸਿੰਘ ਹੁਣਾਂ ਵੱਲੋਂ ਮਾਇਆ ਅਰਦਾਸ ਹੋਈ ਹੈ। ਗੁਰੂ ਕਿਰਪਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਭਾਈ ਜਰਨੈਲ ਸਿੰਘ ਜਿਨ੍ਹਾਂ ਨੇ ਸਾਡੇ ਤੋਂ ਬਾਅਦ ਆਪ ਜੀ ਦੀ ਸੇਵਾ ਵਿੱਚ ਆਉਣਾ ਹੈ, ਬੇਅੰਤ ਮਾਇਆ ਉਹਨਾਂ ਵੱਲੋਂ ਆਈ ਹੈ। ਭਾਈ ਅਮਰੀਕ ਸਿੰਘ ਉਹਨਾਂ ਵੱਲੋਂ ਬੇਅੰਤ ਮਾਇਆ ਆਈ ਹੈ। ਮੈਂ ਅਰਦਾਸੇ ਕਰਾਂ, ਸਮਾਂ ਕਾਫੀ ਲੱਗ ਜਾਵੇਗਾ। ਆਓ ਸਮੁੱਚੀ ਸੰਗਤ ਦੇ ਭਲੇ ਵਾਸਤੇ ਗੁਰੂ ਬਾਬੇ ਦੇ ਚਰਨਾਂ ਵਿੱਚ ਅਰਦਾਸ ਕਰੀਏ। ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕੇਵਲ ਇੱਕ ਕਵਿਤਾ ਕਹਿ ਕੇ ਮੈਂ ਆਪ ਜੀ ਤੋਂ ਖਿਮਾ ਮੰਗ ਜਾਣੀ ਹੈ। ਭੂਮਿਕਾ ਕੱਲ ਆਪਾਂ ਬੰਨ ਲਈ ਸੀ। ਮੈਂ ਕੱਲ ਆਪ ਜੀ ਨਾਲ ਵਾਅਦਾ ਕੀਤਾ ਸੀ ਕਿ ਰਹਿੰਦੇ ਇਤਿਹਾਸ ਦੇ ਵਿੱਚੋਂ ਇੱਕ ਅੱਧੀ ਕਵਿਤਾ ਜਿਹੜੀ ਉਹ ਆਪਾਂ ਕੱਲ ਨੂੰ ਪੜ੍ਹ ਦੇਵਾਂਗੇ। ਕੱਲ ਦੇ ਦੀਵਾਨ ਵਿੱਚ ਆਪਾਂ ਪੜ੍ਹਿਆ ਸੀ ਕਿ ਸਰਦਾਰ ਮੇਵਾ ਸਿੰਘ ਲੋਪੋਕੇ ਕੈਨੇਡਾ ਦੀ ਧਰਤੀ ਤੇ ਫਾਂਸੀ ਲੱਗਣ ਵਾਲਾ ਪਹਿਲਾ ਸ਼ਹੀਦ ਹੈ ਔਰ ਉਹਨੇ 21 ਅਕਤੂਬਰ 1914 ਵਾਲੇ ਦਿਨ ਪਾਪੀ ਹਾਪਕਿੰਸਨ ਨੂੰ ਮਾਰ ਦਿੱਤਾ ਹੈ। ਉਹਦੀ ਗ੍ਰਿਫਤਾਰੀ ਹੋਈ। ਉਹਦੇ ਤੋਂ ਬਾਅਦ 23 ਤਰੀਕ ਵਾਲੇ ਦਿਨ ਕੈਨੇਡਾ ਦੀ ਸਰਕਾਰ ਨੇ 4 ਭਾਰਤੀ ਹੋਰ ਗ੍ਰਿਫਤਾਰ ਕਰ ਲਏ, ਜਿਨ੍ਹਾਂ ਦਾ ਨਾਮ ਹੈ ਹਸਨ ਰਹੀਮ, ਸਰਦਾਰ ਕੁਲਵੰਤ ਸਿੰਘ ਜੀ, ਸਰਦਾਰ ਬਲਵੰਤ ਸਿੰਘ ਜੀ ਅਤੇ ਸਰਦਾਰ ਮਿੱਤ ਸਿੰਘ ਜੀ ਪੰਡੋਰੀ ਵਾਲੇ। ਪਰ ਸਰਦਾਰ ਮੇਵਾ ਸਿੰਘ ਨੇ ਸਾਰਾ ਦੋਸ਼ ਜਿਹੜਾ ਸੀ ਉਹ ਆਪਣੇ ਸਿਰ ਦੇ ਉੱਤੇ ਕਬੂਲ ਕਰ ਲਿਆ ਹੈ। 4 ਦਸੰਬਰ 1914 ਵਾਲੇ ਦਿਨ ਇਹਨਾਂ 4 ਬੰਦਿਆਂ ਨੂੰ ਬਰੀ ਕਰ ਦਿੱਤਾ ਗਿਆ। ਸਰਦਾਰ ਮੇਵਾ ਸਿੰਘ ਨੂੰ ਫਾਂਸੀ ਦਾ ਇਨਾਮ ਦੇ ਦਿੱਤਾ ਗਿਆ। ਫਾਂਸੀ ਦਾ ਦਿਨ ਹੈ 11 ਜਨਵਰੀ 1915 ਦਾ ਦਿਨ ਨਿਯੁਕਤ ਹੋਇਆ। ਆਖਰ ਗਿਣਤੀਆਂ ਗਿਣਦਿਆਂ 11 ਜਨਵਰੀ ਦਾ ਸੂਰਜ ਚੜ੍ਹਿਆ। ਸਵੇਰੇ ਤਕਰੀਬਨ 7:45 ਤੇ ਉਹਨਾਂ ਨੂੰ ਫਾਂਸੀ ਲਾਇਆ ਜਾਣਾ ਹੈ। ਗਿਆ ਜੇਲਰ ਉਹਦੀ ਕੋਠੀ ਦੇ ਮੂਹਰੇ, ਸਰਦਾਰ ਮੇਵਾ ਸਿੰਘ ਜੀ ਤਿਆਰ ਹੋ, ਮੇਰੇ ਕੋਲ ਇੰਨਾ ਸਮਾਂ ਨਹੀਂ ਕਿ ਮੈਂ ਸਰਦਾਰ ਮੇਵਾ ਸਿੰਘ ਦਾ ਜੇਲ੍ਹ ਦਾ ਜੀਵਨ ਤੁਹਾਡੇ ਨਾਲ ਸਾਂਝਾ ਕਰ ਸਕਾਂ, ਫਿਰ ਕਿਤੇ ਸਮਾਂ ਬਣਿਆ ਤੇ ਖੁੱਲ੍ਹ ਕੇ ਆਪ ਜੀ ਨਾਲ ਵਿਚਾਰਾਂ ਕਰਾਂਗੇ। ਸਰਦਾਰ ਮੇਵਾ ਸਿੰਘ ਨੇ ਆਖਿਆ ਤਿਆਰ ਹੈ। ਕੱਢਿਆ ਗਿਆ ਸ਼ੇਰ ਨੂੰ ਕੋਠੀ ਤੋਂ ਬਾਹਰ। ਜਦੋਂ ਸਿਪਾਹੀ ਉਹਦੀਆਂ ਬਾਹਾਂ ਪਿੱਛੇ ਬੰਨਣ ਲੱਗੇ, ਸਰਦਾਰ ਮੇਵਾ ਸਿੰਘ ਨੇ ਆਖਿਆ ਅੰਗਰੇਜ਼ ਅਫਸਰ ਮੇਰੀਆਂ ਬਾਹਾਂ ਨਾ ਬੰਨੋ, ਕਿਉਂਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ। ਤੁਹਾਡੇ ਤੱਕ ਪਹੁੰਚਣ ਵਾਸਤੇ ਮੈਂ ਗੁਰੂ ਦਾ ਇਹ ਪਵਿੱਤਰ ਬਚਨ ਪਤਾ ਨਹੀਂ ਕਿੰਨੀ ਵਾਰ ਪੜ੍ਹਿਆ ਹੈ ਕਿ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਸਰਦਾਰ ਮੇਵਾ ਸਿੰਘ ਨੂੰ ਫਾਂਸੀ ਦੇ ਤਖਤੇ ਦੇ ਕੋਲ ਲੈ ਆਂਦਾ ਗਿਆ ਹੈ। ਫਾਂਸੀ ਤੇ ਚੜ੍ਹਨ ਲੱਗਾ ਕੌਮੀ ਮਰਜੀਵੜਾ ਚਾਰ ਗੱਲਾਂ ਫਾਂਸੀ ਨਾਲ ਜਿਵੇਂ ਕਰਦਾ ਹੈ, ਸਰਵਣ ਕਰੀਏ ਜੀ, ਇਉਂ ਬਿਆਨ ਕੀਤਾ ਜਾਂਦਾ ਹੈ।
ਕੋਲੇ ਖੜ ਕੇ ਫਾਂਸੀ ਦੇ ਸਿੰਘ ਸੂਰਾ, ਕੋਲੇ ਖੜ ਕੇ ਫਾਂਸੀ ਦੇ ਸਿੰਘ ਸੂਰਾ, ਬਾਣੀ ਗੁਰੂ ਜੀ ਦੀ ਮੁਖੋਂ ਗਾਉਣ ਲੱਗਾ।
ਉਹ ਬਾਜਾਂ ਵਾਲਿਆ ਚਰਨਾਂ ਵਿੱਚ ਥਾਂ ਦੇਣੀ, ਬਾਜਾਂ ਵਾਲਿਆ ਚਰਨਾਂ ਵਿੱਚ ਥਾਂ ਦੇਣੀ, ਮੈਂ ਹਾਂ ਤੇਰੇ ਪਰਿਵਾਰ ਵਿੱਚ ਆਉਣ ਲੱਗਾ।
ਬੂਟਾ ਲਾਇਆ ਲਾਹੌਰ ਵਿੱਚ ਬੈਠ ਕੇ ਜੋ, ਬੈਠ ਕੇ ਜੋ, ਬੈਠ ਕੇ ਜੋ, ਬੂਟਾ ਲਾਇਆ ਲਾਹੌਰ ਵਿੱਚ ਬੈਠ ਕੇ ਜੋ, ਉਸ ਦੇ ਬਾਗ ਦਾ ਫੁੱਲ ਰੁਸ਼ਨਾਉਣ ਲੱਗਾ।
ਉਹ ਜਸ ਗਾਵਾਂਗਾ ਤੁਸਾਂ ਦਾ ਸਦਾ ਹੀ ਮੈਂ, ਜਸ ਗਾਵਾਂਗਾ ਤੁਸਾਂ ਦਾ ਸਦਾ ਹੀ ਮੈਂ, ਸੰਗੀ ਸਾਥੀਆਂ ਨਾਲ ਰਲਾਉਣ ਲੱਗਾ।
ਮੈਨੂੰ ਦਾਤ ਸ਼ਹੀਦੀ ਦੀ ਬਖਸ਼ ਦੇਵੋ ਜੀ, ਮੈਨੂੰ ਦਾਤ ਸ਼ਹੀਦੀ ਦੀ ਬਖਸ਼ ਦੇਵੋ, ਮੇਵਾ ਸਿੰਘ ਹੈ ਇੰਜ ਫਰਮਾਉਣ ਲੱਗਾ।
ਪੰਚਮ ਗੁਰਾਂ ਦੀ ਗੋਦੀ ਵਿੱਚ ਬੈਠਣਾ ਮੈਂ, ਪੰਚਮ ਗੁਰਾਂ ਦੀ ਗੋਦੀ ਵਿੱਚ ਬੈਠਣਾ ਮੈਂ, ਉੱਚੀ ਮਿੱਠੀ ਆਵਾਜ਼ ਸੁਣਾਉਣ ਲੱਗਾ।
ਫੇਰ ਫਾਂਸੀ ਨੂੰ ਆਖਦਾ ਆ ਅੜੀਏ ਨੀ, ਆ ਅੜੀਏ ਨੀ। ਫੇਰ ਫਾਂਸੀ ਨੂੰ ਆਖਦਾ ਆ ਅੜੀਏ, ਮੈਂ ਹਾਂ ਕਦੋਂ ਦਾ ਦਿਨ ਗਣਾਉਣ ਲੱਗਾ।
11 ਜਨਵਰੀ 1915 ਨੂੰ, 11 ਜਨਵਰੀ 1915 ਨੂੰ ਫਾਂਸੀ ਚੁੰਮ ਕੇ ਗਲੇ ਵਿੱਚ ਪਾਉਣ ਲੱਗਾ।
ਗੁਰੂ ਗ੍ਰੰਥ ਤੇ ਪੰਥ ਦਾ ਸ਼ੇਰ ਦੁੱਲਾ, ਸ਼ੇਰ ਦੁੱਲਾ, ਉਹ ਨਾਮ ਕੁੱਲ ਦਾ ਉੱਚਾ ਚਮਕਾਉਣ ਲੱਗਾ।
ਉਹ ਸਮਾਂ ਰੁਕ ਗਿਆ ਵੱਜਿਆ ਲਾਰਮਾਂ ਤੋਂ, ਸਮਾਂ ਰੁਕ ਗਿਆ ਵੱਜਿਆ ਲਾਰਮਾਂ ਤੋਂ, ਫੱਟਾ ਖਿੱਚ ਜਲਾਦ ਹਟਾਉਣ ਲੱਗਾ।
ਮੇਵਾ ਸਿੰਘ ਕੈਨੇਡਾ ਵਿੱਚ ਚੜ ਫਾਂਸੀ, ਓ ਮੇਵਾ ਸਿੰਘ ਕੈਨੇਡਾ ਵਿੱਚ ਚੜ ਫਾਂਸੀ, ਗੋਰੇ ਰਾਜ ਦੀ ਜੜ ਹਿਲਾਉਣ ਲੱਗਾ।
ਹੋਰ ਬੇਅੰਤ ਮਾਣ ਗੁਰੂ ਕੀਆਂ ਸੰਗਤਾਂ ਨੇ ਭੇਜਿਆ ਹੈ। ਸਵਰਗਵਾਸੀ ਜਥੇਦਾਰ ਬਗੀਚਾ ਸਿੰਘ, ਉਹਨਾਂ ਦੇ ਨਾਮ ਤੇ ਭਾਈ ਪੰਜਾਬ ਸਿੰਘ ਹੋਣਾ ਵੱਲੋਂ ਬੇਅੰਤ ਮਾਇਆ ਆਈ ਹੈ। ਸਰਦਾਰ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਆਈ ਹੈ। ਹੋਰ ਬਹੁਤ ਸਾਰੀ ਮਾਇਆ ਸੰਗਤਾਂ ਨੇ ਭੇਜੀ ਹੈ। ਤੇ ਉਹ ਵੀਰ ਜਿਹਦਾ ਮੈਂ ਕੱਲ ਵੀ ਜ਼ਿਕਰ ਕੀਤਾ ਸੀ, ਜਿਨੇ ਇਸ ਪ੍ਰਸੰਗ ਬਦਲੇ ਉਚੇਚੇ ਤੌਰ ਤੇ ਫਰਮਾਇਸ਼ ਪਾਈ ਸੀ, ਸਰਦਾਰ ਗੁਰਦੀਪ ਸਿੰਘ ਜੀ ਭੀਲੋਵਾਲ ਕੱਚੇ ਵਾਲੇ, ਜਿਨ੍ਹਾਂ ਨੂੰ ਭਿੱਟੇ ਵੱਢੀਏ ਕਰਕੇ ਵੀ ਬੁਲਾਇਆ ਜਾਂਦਾ ਹੈ। ਕੱਲ ਵੀ ਉਹਨਾਂ ਨੇ ਮਾਇਆ ਭੇਜੀ ਸੀ, ਅੱਜ ਵੀ ਹਰ ਜਥੇ ਨੂੰ ਹਜ਼ਾਰ ਹਜ਼ਾਰ ਰੁਪਈਆ ਮਾਇਆ ਭੇਜ ਰਹੇ ਨੇ। ਗੁਰੂ ਕਿਰਪਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਔਰ ਉਹ ਕੈਨੇਡਾ ਵਿੱਚ ਬੈਠ ਕੇ ਸੁਣਦੇ ਹੋਣਗੇ ਕਿ ਉਹਨਾਂ ਦੀ ਫਰਮਾਇਸ਼ ਪੂਰੀ ਕੀਤੀ ਗਈ। ਹੋਰ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਮੇਰੇ ਨਗਰ ਤੋਂ ਨੰਬਰਦਾਰ ਸਰਦਾਰ ਤਸਵੀਰ ਸਿੰਘ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਗੁਰੂ ਕਿਰਪਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ।
ਕਿਰਨਦੀਪ ਕੌਰ ਤੇ ਰਾਜਦੀਪ ਸਿੰਘ ਵੀਰ ਸਿੰਘ ਜੀ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਮਾਇਆ ਆਈ ਹੈ। ਗੁਰੂ ਕਿਰਪਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਮੈਂ ਬੇਨਤੀ ਕਰਾਂ, ਮਾਇਆ ਬਹੁਤ ਜ਼ਿਆਦੀ ਹੈ, ਨਾਮ ਬੜੇ ਨੇ, ਪਰ ਸਮਾਂ ਹੈ ਨਹੀਂ, ਕਿਉਂਕਿ ਸਟੇਜ ਸਕੱਤਰ ਸਾਹਿਬ ਦੀ ਮਜਬੂਰੀ ਹੈ ਕਿ 12 ਵਜੇ ਉਹਨਾਂ ਨੇ ਆਪਣੇ ਜਿਹੜੇ ਉਚੇਚੇ ਤੌਰ ਤੇ ਬੁਲਾਏ ਹੋਏ ਜਥੇ ਨੇ, ਉਹਨਾਂ ਨੂੰ ਤੁਹਾਡੇ ਰੂਬਰੂ ਪੇਸ਼ ਕਰਨਾ ਹੈ। ਇੱਕ ਜਥਾ ਹੋਰ ਹੈ ਜਿਨ੍ਹਾਂ ਨੂੰ ਉਹਨਾਂ ਨੇ ਸਮਾਂ ਦੇ ਕੇ ਔਰ ਸੰਗਤਾਂ ਦੇ ਦਰਸ਼ਨ ਕਰਵਾਉਣੇ ਨੇ। ਭੁੱਲਾਂ ਚੁੱਕਾਂ ਦੀ ਮਾਫੀ, ਫਿਰ ਕਿਤੇ ਸਮਾਂ ਬਣਿਆ ਖੁੱਲੇ ਸਮੇਂ ਦੇ ਵਿੱਚ ਇਹ ਪੂਰਾ ਪ੍ਰਸੰਗ ਜਿਹੜਾ ਤਰਤੀਬ ਵਾਰ ਆਪ ਜੀ ਨਾਲ ਸਾਂਝਾ ਕੀਤਾ। ਮੈਂ ਧੰਨਵਾਦ ਕਰਾਂ ਸਰਦਾਰ ਦਰਸ਼ਨ ਸਿੰਘ ਜੀ ਹੇਤਮਪੁਰੇ ਵਾਲੇ, ਜਿਨ੍ਹਾਂ ਨੇ ਕੱਲ ਫਰਮਾਇਸ਼ ਕੀਤੀ ਸੀ ਕਿ ਸਰਦਾਰ ਮੇਵਾ ਸਿੰਘ ਦਾ ਪ੍ਰਸੰਗ ਜਿਹੜਾ ਹੈ ਉਹ ਆਪ ਜ਼ਰੂਰ ਸੁਣਾਇਓ ਜੀ। ਸੋ ਕੱਲ ਵੀ ਕਿਹਾ ਗਿਆ ਸੀ, ਅੱਜ ਵੀ ਕਿਹਾ ਗਿਆ ਹੈ, ਫਿਰ ਗੁਰੂ ਕਿਰਪਾ ਕਰੇ ਸਾਂਝਾ ਕਰਾਂਗੇ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਸਕੱਤਰ ਸਾਹਿਬ ਜੀ ਸਾਡੇ ਬੱਚੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਕੋਟਾਨ ਕੋਟ ਸ਼ੁਕਰ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਫਤਿਹ ਆਉਣ ਵਾਲਿਆਂ ਨੂੰ ਜੀ ਆਇਆਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।